ਮਾਸੀ ਚੱਲ ਆ ਅੰਦਰ ਬਹਿਨੇ ਆ, ਇੱਥੇ ਜੇ ਬੈਠੇ ਤੇ ਉਹਨੇ ਕੰਨ ਲਾ ਲਾ ਗੱਲਾਂ ਸੁਣਨੀਆਂ, ਆਪਣੇ ਅੰਦਰ ਚੱਲਦੇ ਆ।
ਵੇਖਾਂ ਚੁਗਲੀਆਂ ਜੂ ਕਰਨੀਆਂ ਵਾ, ਹੁਣ ਅੰਦਰ ਜਾ ਵੜੀਆਂ ਵਾ।
ਮਾਸੀ ਹੋਰ ਤੇ ਸਾਰਾ ਵਧੀਆ, ਝੱਟ ਲੰਘਣ ਡਿਆ ਵਾ, ਲੰਘਾਈ ਜਾਨੀ ਆ, ਪਰ ਮੈਨੂੰ ਆ ਕੁੜੀ ਦਾ ਦੁੱਖ ਮਾਰਦਾ ਈ ਆ। ਰੋਜ਼ ਹੀ ਦਿਹਾੜੀ ਦਾ ਇੱਕ ਅੱਧੀ ਵਾਰਾਂ ਤੇ ਧੀ ਨੂੰ ਨੋਕਾ ਟੋਕੀ ਕਰ ਹੀ ਦਿੰਦੀ ਆ। ਨਿਆਣੀ ਰੋਂਦੀ ਆ, ਜੇ ਉਹ ਰੋ ਰੋ ਕੇ ਦਿਨ ਕੱਟਦੀ ਆ ਤੇ ਫਿਰ ਉਹਨੇ ਪੜ੍ਹਨਾ ਵੀ ਕੀ ਆ? ਤੁਸੀਂ ਆਪ ਸਿਆਣੇ, ਜੇ ਨਿਆਣਾ ਰੋਊਗਾ ਤੇ ਉਹਦਾ ਪੜ੍ਹਾਈ 'ਚ ਮਨ ਲੱਗੂਗਾ? ਬਹੁਤ ਮੇਰੀ ਤੇ ਆ ਜਾਨ ਤੰਗ ਹੋਈ ਪਈ ਆ।
ਭੈਣ ਜੀ ਕਿੱਥੇ ਨੂੰ ਆਵਾਜ਼ ਮਾਰ ਲੈਣੀ ਸੀ?
ਭੈਣ ਜੀ ਨੇ ਕੀ ਕਰਨਾ ਵਾ, ਭੈਣ ਜੀ ਦਾ ਤਾਂ ਫੇਰਾ ਤੋਰਾ ਨਹੀਂ ਮੁੱਕਦਾ। ਉਹਨੂੰ ਨੀ ਰਿਸ਼ਤੇਦਾਰ ਨਾਲ ਵੀ ਕੋਈ ਆਇਆ ਗਿਆ ਵਾ, ਉਹਨੂੰ ਤੇ ਛੋਕਰੀ ਨੀ ਟਿਕਣ ਦਿੰਦੀ ਚੌਵੀ ਘੰਟੇ, ਉਹਨੂੰ ਘੁਮਾਵੇ ਕਿ ਰਿਸ਼ਤੇਦਾਰ ਲਾਗੇ ਬਵੇ।
ਹਾਏ ਹਾਏ, ਨੀ ਇਹਨੂੰ ਤਾਂ ਕਦੇ ਬੈਠਿਆਂ ਖਲੋਤੇ ਵੀ ਨੀ ਕੂਣ ਦਾ ਪਤਾ ਵੀ ਕੋਈ ਰਿਸ਼ਤੇਦਾਰ ਵਾ, ਕੋਈ ਕਿੱਦਾਂ ਵਾ।
ਮਾਸੀ ਕੂਨ ਦੀ ਸਵਾਹ, ਇਹਨੂੰ ਤੇ ਇੰਨੀ ਅਕਲ ਨਹੀਂ ਆ ਵੀ ਆ ਵੇਖ ਲੈ ਇੱਕ ਕੱਪ ਚਾਹ ਦਾ ਲਿਆਈ ਊ, ਨੱਕ ਮੂਜਬ ਲਿਆਈ ਊ ਵੀ ਮਾਸੀ ਨੂੰ ਚਾਹ ਬਣਾਉਣ ਘਲਾਇਆ ਤੇ ਬਣਾ ਦਾਂ ਤੇ ਆ ਵੇਖ ਲੈ।
ਕੋਈ ਨੀ ਪਈ ਰਹਿਣ ਦੇ, ਪੀਣੀ ਮੰਮੀ ਨੇ ਆਪੇ ਲੈ ਜਾਣੀ ਮੁੜ ਕੇ ਉਹਨੇ ਚੁੱਕ ਕੇ, ਏਦਾਂ ਹੀ ਰਹਿਣ ਦੇ।
ਨਹੀਂ ਹੁਣ ਪੀਓ ਤੁਸੀਂ ਕਿ ਲਿਆਂਦੀ ਆ ਤੇ ਪੀਓ ਘੁੱਟ ਕੇ। ਹੁਣ ਇੱਕ ਸ਼ਦਾਈ ਹੋ ਗਿਆ ਹੁਣ ਸਾਰਿਆਂ ਥੋੜੀ ਨਾ।
ਨਹੀਂ ਕੋਈ ਨੀ।
ਕੋਈ ਨਹੀਂ ਤੁਸੀਂ ਭਰ ਲਓ ਘੁੱਟ ਜਿਹੜੀ ਹੈਗੀ, ਮੈਂ ਬਾਅਦ ਚ ਆਪ ਬਣਾਉਣੀ ਚੱਜ ਦੀ।
ਇਹ ਚੰਗੀ ਗੱਲ ਵਾ ਆ ਤੇ ਮੇਰੇ ਹੁੰਦਿਆਂ ਹੀ ਆਹ ਕੁਛ ਹੋਣ ਡਿਆ ਤੇ ਮਗਰੋਂ ਕਿਉਂ ਨੀ ਕਰਦੀਆਂ ਇਹ? ਫੇਰ ਆਖ ਦਿੰਦੀਆਂ ਅਸੀਂ ਕਰਦੇ ਹੀ ਕੁਛ ਨੀ ਇਹਦੇ ਨਾਲ।
ਮਾਸੀ ਮੈਂ ਤੇ ਗਈ ਹਾਂ ਪਿੰਡ ਇੱਕ ਦਿਨ, ਤੇ ਮੈਂ ਤਾਂ ਪਿੰਡ ਵੀ ਗੱਲ ਛੇੜੀ, ਮੈਂ ਕਿਹਾ ਇੱਥੇ ਨੋਕਾ ਟੋਕੀ ਬੜੀ ਆ, ਕੁੜੀ ਨੂੰ ਪਿੰਡ ਛੱਡ ਆਉਂਦੀ ਆ, ਚੱਲ ਉੱਥੇ ਪੜ੍ਹ ਲੂਗੀ। ਮੰਮੀ ਨੇ ਵੀ ਹਾਮੀ ਭਰਤੀ, ਡੈਡੀ ਵੀ ਮੰਨਦੇ ਸੀ। ਭਾਬੀ ਨੇ ਨੱਕ ਬੁੱਲ ਜਾ ਵਟਿਆ, ਇਹ ਜਵਾਨ ਧੀਆਂ ਦੀਆਂ ਰਾਖੀਆਂ ਨਹੀਂ ਹੁੰਦੀਆਂ ਆਵਾਂ ਜਿਉਂ। ਫਿਰ ਮੇਰਾ ਮਨ ਜਿਹਾ ਬੜਾ ਦੁਖੀ ਹੋਇਆ, ਮੈਂ ਤੇ ਰੋਂਦੀ ਕਲਪਦੀ ਉੱਥੋਂ ਵੀ ਆ ਗਈ, ਜਵਾਬ ਦੇ ਆਈ। ਮੈਂ ਕਿਹਾ ਮਾਤਾ ਨਹੀਂ ਰਹਿਣ ਦੇ ਤੂੰ, ਮੇਰੀ ਧੀ ਮੇਰੇ ਕੋਲ ਹੀ ਚੰਗੀ ਆ। ਮਾਸੀ ਮੇਰਾ ਤੇ ਬਹੁਤ ਹੀ ਆ ਔਖਾ ਹੋਇਆ ਪਿਆ।
ਐਸਾ ਮੇਰੀ ਭੈਣ ਦੀ ਕੋਈ ਕਦਰ ਨਹੀਂ ਉੱਥੇ, ਉਹਦੀ ਮੰਨਣੀ ਸੁਣਨੀ ਨਹੀਂ ਉਹਨੇ। ਹੁਣ ਉਹਦਾ ਤੇ ਕੁਛ ਵੀ ਨੀ ਗਾ, ਸਾਰਾ ਕੁਛ ਵਾਲੀ ਆ ਉਹ।
ਬਗਾਨੇ ਹੱਥਾਂ 'ਚ ਆ, ਆਂਦੇ ਬਗਾਨੇ ਹੱਥਾਂ 'ਚ ਆ।
ਕੋਈ ਨੀ ਮੈਨੂੰ ਜਾ ਲੈਣ ਦੇ, ਪੁੱਛ ਲੈਣ ਦੇ ਵੀ ਅੱਜ ਕਾਹੇ ਵਾਲੀ ਵੀ ਨੀ। ਮੇਰੀ ਭੈਣ ਦੀ ਇਹੋ ਜਿਹੀ ਅਜੇ ਵਰਤ ਨੀ ਉੱਥੇ ਹੈਗੀ, ਇੰਨੀ ਉਹਦੀ ਹਿੰਮਤ ਨੀ ਵੀ ਮੈਂ ਆਪਣੀ ਦੋਹਤੀ ਨੂੰ ਕਿਤੇ ਲਿਆ ਕੇ ਤੇ ਪੰਜ ਚਾਰ ਸਾਲ ਪੜਾਵਾਂ। ਹੈਂ, ਮੈਂ ਜਾਣੀ ਆ ਨਾ ਤੇ ਕਰੂੰਗੀ ਗੱਲ ਖਾਤਰ ਕਰਕੇ ਉਨੀ ਤੇ ਵੇਖੀ ਉੱਥੇ ਰੱਖਦੀ ਕੁੜੀ, ਉਹਦੀ ਕੀ ਜ਼ਰੂਰਤ ਵਾ? ਉਹ ਪਿੱਛੋਂ ਲਿਆ ਕੇ ਦੇਣ ਡਈ ਆ ਕਿ ਖਵਾਲਣ ਡਈ ਆ?
ਮਾਸੀ ਉਹ ਤੇ ਆਪ ਦੋ ਡੰਗ ਦੀ ਰੋਟੀ ਖਾਣ ਡਏ ਈ ਓ, ਉਹ ਤੇ ਆਪ ਆਪਣਾ ਝੱਟ ਕੱਢਣ ਡਏ ਆ। ਜਦੋਂ ਬਗਾਨੀਆਂ ਆ ਜਾਂਦੀਆਂ ਕਿੱਥੇ ਵਟਣਾ ਰਹਿ ਜਾਂਦੀਆਂ, ਕੋਈ ਨੀ ਪੁੱਛਦਾ।
ਨਹੀਂ ਆ ਨੀ ਉਹਦੀ ਚੱਲਦੀ ਜ਼ਬਾਨ ਚੱਲੇ ਉਹਨੂੰ ਕਵੇ ਕਿ ਲਿਆਉਣੀ ਨੀ ਮੈਂ ਆਪਣੀ ਦੋਹਤੀ ਏਦਾਂ ਵਾ ਉਹ।
ਕੀ ਹੁਣ ਉਹ ਕਰਨ ਉਹਨੂੰ, ਹੁਣ ਜਿੱਦਾਂ ਦੀ ਹੈਗੀ ਪੱਲੇ ਪੈ ਗਈ, ਉਹਨਾਂ ਦਿਨ ਕੱਟਣੇ ਹੀ ਆ।
ਕੋਈ ਨੀ ਮੈਨੂੰ ਜਾ ਲੈਣ ਦੇ, ਜੇ ਤਾਂ ਤਾਂ ਚੜੂ ਨਾ ਜਿਆਦੀ ਮੈਂ ਨਾ ਆਪਣੀ ਪਕਾ ਤੇ ਇਹਨੂੰ ਆਪਣੀ ਵੱਖਰੀ ਪਕਾਉਣ ਦੇ।
ਚੱਲ ਮਾਸੀ ਜਾ ਕੇ ਗੇੜਾ ਮਾਰ ਕੇ ਪਤਾ ਕਰ ਆਈ। ਮੈਂ ਤੇ ਫਿਰ ਹਾਰ ਕੇ ਮੈਂ ਰੋਂਦੀ ਆਈ ਉਦਣ ਉੱਥੋਂ, ਸਾਰਾ ਰਾਹ ਰੋਂਦੀ ਆਈ।
ਏਦਾਂ ਦਾ ਮਹਾਰਾਜ ਕਿਸੇ ਨਾ ਕਰੇ ਨਾ, ਕਰਮਾਂ 'ਚ ਸਤਾ ਤੇ ਮਗਰ ਉਹ ਸਤਾਉਂਦੀ ਆ।
ਛੱਡਣ ਨੂੰ ਤੇ ਮਾਸੀ ਛੱਡ ਵੀ ਸਕਦੀ ਹਾਂ, ਛੱਡ ਆਉਂਦੀ, ਮੰਮੀ ਤੇ ਆਂਦੇ ਸੀ ਛੱਡ ਜੀ, ਪਰ ਮੈਂ ਕਿਹਾ ਇਹਦੇ ਕਰਕੇ ਰੋਜ਼ ਉਹਨਾਂ ਦੇ ਘਰ ਕਪੱਤ ਹੋਇਆ ਕਰੂਗਾ ਤੇ ਫਿਰ ਉੱਥੇ ਮੇਰੇ ਛੱਡੀ ਦਾ ਫਾਇਦਾ ਵੀ ਕੀ ਹੋਊਗਾ ਜਦੋਂ ਉਹ ਲੜਿਆ ਕਰਨਗੀਆਂ ਕੱਲ ਨੂੰ, ਫਿਰ ਜਾ ਕੇ ਉਹਨਾਂ ਨੇ ਮੰਜੇ ਤੇ ਹੀ ਬਹਿਣਾ ਵਾ, ਤੇ ਜੇ ਆਪਸ ਚ ਲੜ ਲੜ ਕੇ ਉਹ ਕੁੜੀ ਪੜ੍ਹਾਉਣਗੇ ਤੇ ਫਿਰ ਮੇਰੇ ਉੱਥੇ ਗਈ ਦਾ ਵੀ ਕੀ ਫਾਇਦਾ ਹੋਊਗਾ।
ਕੁੜੀ ਨੇ ਤਾਂ ਉੱਥੇ ਉਹਨਾਂ ਦਾ ਨਹੁੰ ਸੱਸ ਦਾ ਤਮਾਸ਼ਾ ਵੇਖ ਵੇਖ ਸਗੋਂ ਹੋ ਜਾਣਾ ਤੇ ਮੈਨੂੰ ਜਾ ਲੈਣ ਦੇ।
ਫਿਰ ਇਹਨੂੰ ਮੈਂ ਕੁੜੀ ਨੂੰ ਆਖੂੰ ਕਿ ਇੱਥੇ ਲਿਆ ਜਰਾ ਕਿਤੇ। ਮੈਂ-
ਇਹੋ ਜਿਹੇ ਮਾਹੌਲ 'ਚ ਮੇਰਾ ਜੀਅ ਨਹੀਂ ਕਰਦਾ ਛੱਡਣ ਨੂੰ। ਇੱਥੇ ਇਦਾਂ ਦਾ ਵਾ ਤੇ ਉੱਥੇ ਇਦੋਂ ਵੱਧ ਆ। ਮੈਂ ਤੇ ਫਸੀ ਪਈ ਆ ਚਾਰੇ ਪਾਸੇ, ਮੇਰਾ ਤੇ ਬਹੁਤ ਹੀ ਆ ਔਖਾ। ਮੈਂ ਤਾਂ ਕਹਿੰਦੀ ਆ ਰੱਬਾ ਕਿਹੜੇ ਵੇਲੇ ਘੜੀ ਤੂੰ ਮੇਰਾ ਮੱਥਾ ਲਾਤਾ ਈ ਓ, ਮੈਂ ਕਿਹੜੇ ਹਾਲਾਤਾਂ 'ਚ ਤੂੰ ਮੈਨੂੰ ਸੁੱਟਤਾ, ਨਾ ਗਾਂਹ ਜੋਗੀ ਆ ਤੇ ਨਾ ਮੈਂ ਪਛਾਣ ਜੋਗੀ, ਕਿਹਨੂੰ ਦੱਸਾਂ।
ਧੀਏ ਬੜਾ ਹੀ ਮੈਨੂੰ ਤੇਰੇ ਤੇ ਤਰਸ ਆਉਂਦਾ, ਮਹਾਰਾਜ ਏਦਾਂ ਕਿਸੇ ਨਾਲ ਨਾ ਕਰੇ, ਅਸੀਂ ਤਾਂ ਬੜੇ ਔਖੇ। ਲਾ ਹੀ ਗਈ ਆ ਭੈਣ ਜੀ।
ਦੀਪ, ਤੂੰ ਸਦੈਣ ਹੋ ਗਈ ਆ? ਭੈਣ ਜੀ, ਇਹਨੂੰ ਸਮਝਾਓ, ਹਿੰਮਤ ਰੱਖੀ ਦੀ ਹੁੰਦੀ ਆ, ਐਦਾਂ ਥੋੜਾ ਕਰੀਦਾ ਹੁੰਦਾ ਵਾ।
ਆ ਇੱਥੇ ਭੈਣ ਜੀ ਬੈਠ।
ਵੇਖੋ ਭੈਣ ਜੀ, ਮੈਂ ਕਿਹਾ ਵੀ ਜਦੋਂ ਮੈਂ ਤੇਰੇ ਨਾਲ ਵਾਂ ਤੇ ਤੂੰ ਸਦੈਣ ਕਿਉਂ ਏਦਾਂ ਬਣਦੀ? ਉਹ ਤੇ ਸਦੈਣ ਹੀ ਓਦਾਂ ਸਦੈਣ ਹੀ ਅਸੀਂ ਕਹਿਣਾ, ਜਦੋਂ ਇਹ ਹਰ ਇੱਕ ਗੱਲ 'ਚ ਉਹਨੇ ਟੰਗ ਅੜਾਈ ਜਾਣੀ ਬਿਨਾਂ ਮਤਲਬ ਤੋਂ, ਤੇ ਫਿਰ ਹੁਣ ਸਦੈਣ ਹੀ ਕਹਿਣਾ ਸੀ, ਓਦਾਂ ਦੇ ਥੋੜਾ ਬਣ ਕੇ ਰਹਿਣਾ। ਮੇਰੀ ਤੇ ਧੀ ਦਲੇਰ ਬੜੀ ਐ।
ਭੈਣ ਏਦਾਂ ਤੇ ਸ਼ਦਾਈ ਨਹੀਂ ਹੁੰਦੇ, ਇਹ ਦਾਈ ਹੁੰਦੇ ਆ। ਜੇ ਉੱਥੇ ਏਦਾਂ ਦਾ ਟਾਈਮ ਆਇਆ ਤੇ ਉਹਨੇ ਵੀ ਦੱਬ ਪਾਈ ਆ, ਠੀਕ ਆ ਨਾ?
ਤੇ ਫਿਰ ਮੇਰੀ ਗੱਲ ਸੁਣੋ, ਦੇਣੀ ਕੱਢਣੇ ਆ, ਫਿਰ ਹੁਣ ਮੈਨੂੰ ਮੈਂ ਕੀ ਕਵਾਂ ਵੀ ਤੂੰ ਵੀ ਬਾਹਾਂ ਕੱਢ ਕੱਢ ਕੇ ਉਹਦੇ ਨਾਲ ਲੜ? ਮੈਂ ਤਾਂ ਸਮਝਾਉਣਾ ਹੀ ਆ ਨਾ ਹੁਣ ਇਹਨੂੰ। ਹੂੰ
ਪੁੱਤ ਤਗੜੀ ਹੋ ਕੇ ਰਹਿ ਤੂੰ, ਟੈਨਸ਼ਨ ਨਹੀਂ ਲੈਣੀ, ਮੈਂ ਤੀਜੇ ਦਿਨ ਰੱਖਿਆ ਕਰੂੰਗੀ ਤੇਰੇ ਮਗਰ ਗੇੜਾ, ਕੁਛ ਨਹੀਂ ਹੁੰਦਾ ਨਾ ਮੇਰੇ ਧੀ ਰੋ।
ਭੈਣ ਗੱਲ ਸੁਣੋ, ਹਾਂ ਲਾਗੇ ਗੁਆਂਢਣੀ ਇੰਨੀ ਚੰਗੀ ਆ, ਇਹ ਆਪਣੀ ਮਰਜ਼ੀ ਨਾਲ ਉਧਰ ਕੰਮ ਧੰਦਾ ਡੈ ਪਈ ਕਰਨ।
ਫੇਰ ਕੀ ਆ, ਮਿਹਨਤ 'ਚ ਕੋਈ ਡਰ ਵਾ?
ਘਰ ਆਪਣਾ ਐ ਕਰ, ਘਰ ਆਪਣਾ ਐ, ਕੰਮ ਸੂਤ ਕੇ ਜਾਂਦੀ ਸਾਰਾ, ਕੋਈ ਟੈਨਸ਼ਨ ਨਹੀਂ।
ਨਾਲੇ ਓਦਾਂ ਗਵਾਂਢੀ ਲੱਗ ਗਈ ਆ।
ਉਹਨੇ ਫੇਰ ਵੀ ਇਹੋ ਹੀ ਹਾਲ ਰੱਖਣਾ ਉਹਦਾ।
ਹੁਣ ਮੇਰੀ ਧੀ ਨੂੰ ਪਈਆਂ ਵਾ ਤੇ ਝੱਲਣੀਆਂ ਹੀ ਪੈਣੀਆਂ।
ਮਾਸੀ ਜਾਂਦੀ ਹਾਂ ਮੈਂ ਉਧਰ ਕੰਮ, ਸਾਰਾ ਘਰ ਦਾ ਕੰਮ ਧੰਦਾ ਮੰਮੀ ਦੇ ਸਾਹਮਣੇ ਮੈਂ ਨਿਬੇੜ ਕੇ ਜਾਂਦੀ ਹਾਂ। ਉਹ ਗੱਲ ਤੋਂ ਵੀ ਇੰਨਾ ਕਪੱਤ ਇੰਨਾ ਕਪੱਤ ਕੀਤਾ ਵਾ ਵੀ ਹਾਂ ਜਾਂ ਇਹ ਉਧਰ ਕੰਮ ਜਾਂਦੀ ਆ, ਸਾਡੀ ਬਦਨਾਮੀ। ਜਦੋਂ ਮੈਨੂੰ ਨੀ ਕੋਈ ਸ਼ਰਮ ਸੰਗ, ਬੰਦਾ ਪੁੱਛੇ ਇਹਦੀ ਕਾਹਦੀ ਬਦਨਾਮੀ। ਮੈਂ ਤੇ ਆਪਣਾ ਹੁਣ ਝੱਟ ਲੰਘਾਉਣਾ ਹੀ ਆਇਆ। ਮੰਮੀ ਨੂੰ ਪੁੱਛੋ ਕੀ ਕੁਝ ਇੱਥੇ ਹੋਣ ਡਿਆ।
ਉਹ ਤੇ ਸ਼ਰੀਕ ਵੀ ਕਦੀ ਆਂਦੇ ਆ ਵੀ ਇਹ ਵਸੇ, ਇਹਦਾ ਤਾਂ ਇਰਾਦਾ ਇੱਥੋਂ ਨੱਠ ਭੱਜ ਜਾਵੇ। ਇਹਨਾਂ ਨੂੰ ਸਿੱਧਾ ਕਹਿ ਮੇਰਾ ਖਰਚਾ ਬੰਨੋ ਤੇ ਮੈਂ ਉਧਰ ਨਹੀਂ ਜਾਂਦੀ।
ਆਹੋ ਆਹੋ, ਦੋ ਇਹਨੂੰ ਹਲਾ ਸੇਰੀਆਂ ਹੈ, ਸ਼ਰੀਕਾਂ ਦੇ ਅੱਗੇ ਛਿੱਤਰ ਹੀ ਵੱਜਦੇ ਹੁੰਦੇ ਆ। ਉਹਦੀ ਆਕੜ ਅੱਗੇ ਕਿਹੜੀ ਘੱਟ ਵਾ ਜਿਹੜੀ ਉਹਨੂੰ ਤੁਸੀਂ ਹਲਾ ਸੇਰੀ ਦੇਈ ਜਾਂਦੀਆਂ ਜੇ। ਤੇ ਨਾਲੇ ਮਾਸੀ ਤੂੰ ਕੀ ਕਹਿਣ ਡਈ ਆ ਵੀ ਤਗੜੀ ਹੋ ਕੇ ਰਹਿ, ਇੱਥੇ ਪਾਕਿਸਤਾਨ ਦੀ ਲੜਾਈ ਨਹੀਂ ਲੱਗੀ ਵੀ ਜਿਹੜੀ ਇੱਥੇ ਜੰਗ ਵਾ ਤੇ ਇੱਥੇ ਸਿਖਲਾਈ ਦੇਣ ਆਈ ਇਹਨੂੰ। ਆਹ ਕੋਈ ਬੰਦਿਆਂ ਵਾਲੀ ਗੱਲ ਕਰੀਦੀ ਹੋਈ ਦੀ ਆ।
ਮੇਰੀ ਗੱਲ ਸੁਣ ਪਹਿਲਾਂ, ਹੁਣ ਮੇਰੀ ਗੱਲ ਸੁਣ, ਬਾਅਦ ਚ ਮੇਰੇ ਨਾਲ ਕਰੀ ਗੱਲ।
ਹਾਂ ਦੱਸੋ।
ਕਾਹਦੀ ਮੈਂ ਚੁੱਕਣਾ ਦੇਣ ਆਈ ਹੈ?
ਚੁੱਕਣਾ ਇੱਥੇ ਮੈਂ ਸੁਣਨੀ ਡਈ ਤੁਸੀਂ ਤੇ ਚ-
ਆਪਣਾ ਜੇ ਉਹਨੂੰ ਪਈਆਂ ਨਾ ਕਰਕੇ ਖਾਣਾ ਨਹੀਂ, ਉਹਨੂੰ ਦਓ ਸੌਦਾ ਲਿਆ ਕੇ, ਉਹਦਾ ਚੁੱਕਣ ਚੁੱਕੋ ਸਾਰਾ ਹੀ ਤੇ ਉਹ ਨਹੀਂ ਜਾਂਦੀ।
ਤੇ ਨਾ ਅੱਗੇ ਤੇ ਉਹਨਾਂ ਘਰੋਂ ਖਾ ਕੇ ਆਉਂਦੀ ਜਿੰਨਾ ਘਰ ਕੰਮ ਕਰਦੀ, ਇੱਥੇ ਹੀ ਖਾਂਦੀਆਂ ਵਾ ਜਵਾਕੜੀਆਂ ਵੀ ਇੱਥੇ ਖਾਂਦੀ ਤੇ ਇਹ ਵੀ ਇੱਥੇ ਖਾਂਦੀ ਆ।
ਦਵਿੰਦਰ, ਸਦੈਣ ਹੋ ਗਈ ਆ। ਰਿਸ਼ਤੇਦਾਰਾਂ ਦੇ ਰਿਸ਼ਤੇਦਾਰਾਂ ਦੇ ਸਾਹਮਣੇ ਬੋਲਣ ਦੀ ਕੀ ਆਖਣਗੇ ਉਹ ਜਾ ਕੇ?
ਸ਼ਦੈਣ ਤੇ ਤੁਸੀਂ ਮੈਨੂੰ ਕਰਤਾ ਹੈ, ਜੁੱਤੀਆਂ ਮਰਵਾਉਣ ਡਈ ਰਿਸ਼ਤੇਦਾਰਾਂ ਕੋ ਹੁਣੇ
ਕਿਤੇ ਬੈਠਾ ਉੱਠਾ ਹੀ ਵੇਖ ਲੋ, ਕਿਤੇ ਬੈਠਾ
ਹੈਂ?
ਤੂੰ।
ਉੱਠਾ ਹੀ।
ਹਾਂ ਤੂੰ ਉਹ ਉੱਥੋਂ ਲੈ ਕੇ ਤੇ ਇੱਥੇ ਨੁੱਕਰ ਚ ਵੜ ਕੇ ਮਾਸੀ ਨਾਲ ਡਈ ਦੁੱਖ ਸੁੱਖ ਕਰਨ, ਕਿੰਨਾ ਕੁ ਤੈਨੂੰ ਕੁੜੇ ਮਾੜਾ ਸਮਝਣ ਡਏ ਅਸੀਂ
ਤੂੰ ਤੇ ਮੇਰੇ ਹੁੰਦਿਆਂ ਨੀ
ਕਿਉਂ ਮੇਰੀਆਂ ਤੇ ਮਾਵਾਂ ਬਰਾਬਰ ਆ।
ਹੈ।
ਢਲਣ ਡਈ, ਖਲੋ ਜਾ ਨੀ ਦੀਪ, ਤੂੰ ਤੇ ਮੇਰੇ ਹੁੰਦਿਆਂ ਨੀ ਢਲਣ ਡਈ ਤੇ ਮਗਰੋਂ ਕੀ ਹੁੰਦਾ ਹੋਊਗਾ? ਭੈਣ ਜੀ ਸਾਡੀ ਕੁੜੀ ਨੂੰ ਅੱਡ ਕਰ ਦੋ ਤੇ ਇਹਨੂੰ ਖੁੱਲਾ ਖਰਚਾ ਦੋ, ਸੌਦਾ ਪੱਤਾ ਸੁੱਟ ਕੇ ਦੋ ਤੇ ਆਪਣੀ ਅੱਡ ਪਕਾਵੇ। ਜੇ ਇਹਦੇ ਪੈਲੀ ਬੰਨਾ ਥੋੜਾ ਬਹੁਤਾ ਆਉਂਦਾ ਤਾਂ ਅੱਡ ਹੀ ਕਰ ਦੋ ਤੁਸੀਂ, ਠੇਕੇ ਤੇ ਦਵੇ ਜਿੱਥੇ ਮਰਜ਼ੀ ਦਵੇ।
ਤੇ ਕਰ ਲੈ ਅੱਡ, ਕਰ ਲੈ ਕਿੱਲੀ ਜੋ ਜਿਹੜਾ ਹਿੱਸਾ ਆਉਂਦਾ ਵਾ, ਛੂਟ ਮਿਲ ਜੂ, ਖੁੱਲੀਆਂ ਛੁੱਟੀਆਂ ਮਿਲ ਜੂਗੀ, ਮਿਲ ਜਾਣਗੀਆਂ। ਆ ਲਿਪਸਟਿਕਾਂ ਲਾ ਲਾ ਜਾਂਦੀ ਆ ਨਾ ਤੇ ਚੰਦ ਚਾੜੂਗੀ, ਫਿਰ ਤੇਰੀ ਵੀ ਇੱਥੇ ਇੱਜ਼ਤ ਵੇਖੀ, ਹੱਥ ਸੜ ਕੇ ਅਰਕਾਂ ਛੱਡਦੀਆਂ ਹੁੰਦੀਆਂ ਤੇਰੇ ਵਰਗੀਆਂ ਵੀ।
ਚੱਲ ਐ ਕਿੱਦਾਂ ਬੋਲੀ ਜਾਂਦੀ ਐ ਵੇਖ ਲਾ।
ਕੀ ਨਾ ਬੋਲਾਂ? ਹਾਂ, ਤੁਸੀਂ ਤੇ ਮੇਰਾ ਜੀਣਾ ਹਰਾਮ ਕਰਤਾ ਵਾ, ਮੈਨੂੰ ਅੱਡ ਕਰ ਦੋ।
ਵੇਖਾਂ ਕੀ ਇਹਦਾ ਕਰੀਏ ਦੱਸ।
ਮੈਂ ਤੇ ਨਹੀਂ ਕਿਹੜਾ ਦਿਨ ਜਿੱਦਣ ਨਾ ਤੂੰ ਕਿੱਥੇ ਵੇਖਣੀ ਆ ਹੁਣ, ਥੋੜੀ ਉਹਨੇ ਵੇਖਣੀ ਆ, ਸਾਡੇ ਸਿਰ ਤੇ ਪਈਆਂ ਹੀ
ਸਾਈ ਤੇ ਲੱਗੀ ਵੇਖੀ ਨੀ ਗੀ, ਤੂੰ ਕਿੱਦਾਂ ਵੇਖ ਲਈ ਲੱਗੀ?
ਚੱਲ ਜਾ
ਚੱਲਣ ਡਏ ਆ।
ਤੇ ਜਾ
ਜਾ ਜਾ ਕੇ ਰੋਟੀ ਪਾਣੀ ਕਰ
ਆਹੋ,
ਤੂੰ, ਤੇਰੀ ਦੇ ਵਿੱਚ ਗੱਲ ਹੀ ਨਹੀਂ ਤੇ ਗੱਲ ਸਾਡੇ
ਜਾ ਕੇ।
ਦਿਮਾਗ ਖਰਾਬ ਕੀ ਚੁੱਕਣਾ ਦੇਣ ਡਈ ਆ।
ਮਾਵਾਂ ਧੀਆਂ। ਮੂੰਹ ਏਦਾਂ ਹੀ ਬੰਦ ਕਰ ਲੈ। ਅੱਜ ਇਹ ਗੱਲ ਕਹਿਤੀ ਕਿਤੇ ਮੁੜ ਕੇ ਨੀ ਕਰਨੀ। ਉਹ ਨਾਲ ਨੀ ਸਾਰਾ ਕੁਝ ਲੈ ਗਿਆ, ਖਾਣਾ ਵੀ ਆ ਤੇ ਪੀਣਾ ਵੀ ਆ ਤੇ ਹੰਡਾਉਣਾ ਸਾਰਾ ਨੇ ਕੋ।
ਪਾ ਦੋ ਚੂੜਾ ਤੇ ਕਰ ਦੋ ਫਿਰ ਉਹਦਾ ਵਿਆਹ ਦੂਜਾ, ਜੇ ਐਡਾ ਸ਼ੌਂਕ ਆ ਤੁਹਾਨੂੰ ਤੇ।
ਆਹੋ,
ਆ ਤੇਰੀ ਜ਼ਬਾਨ ਸੜ ਜੇ ਨੀ ਕਿਤੇ ਇਹੋ ਜਿਹੀ ਦੀ ਤੇਰੀ।
ਇੱਥੇ ਰਹਿਣੀ ਆ ਤੇਰੇ ਸਿਰ ਦੇ ਉੱਤੇ ਚੜ ਕੇ ਗੱਲ ਤੇ ਇੱਥੇ ਰਹਿਣਾ ਹੀ ਆ।
ਤੇ ਹੋਰ ਉਹਨੇ ਕਿੱਥੇ ਜਾਣਾ ਵਾ ਹੁਣ?
ਆਹੋ, ਉਹਦੇ ਤੱਕ ਕਦੇ ਘਰੋਂ ਪੈਰ ਨਾ ਪਾ ਲਈ ਕਦੇ ਗਲਤੀ ਨਾ ਵੀ। ਜਿਹੜੀ ਤੇਰੇ ਕਦੇ ਹਿੱਸਾ ਹੁੰਦਾ ਕਿੱਲਾ ਅੱਧਾ ਕਿੱਲਾ ਆਪਣੇ ਨਾਂ ਕਰਾ।
ਦੀਪ, ਤੈਨੂੰ ਮੈਂ ਕਿਹਾ ਵੀ ਏਦਾਂ ਦਾ ਨਹੀਂ ਕਰਨਾ, ਚੰਗਾ ਚੰਗਾ।
ਭੈਣ ਜੀ, ਉਹ ਕਿਤੇ ਗੁੜ ਗੁੜ ਬਾਰੇ ਨਹੀਂ ਆਉਣ ਦਿੰਦੀ, ਬਗੜ ਬਗੜ ਕਰਕੇ ਗਈ ਆ।
ਉਹਦਾ ਦਿਮਾਗ ਖਰਾਬ ਆ, ਦਿਮਾਗ ਖਰਾਬ ਆ ਤਾਂ ਅਸੀਂ ਅਸੀਂ ਤੇ
ਆਹ ਦਿਮਾਗ ਕਿੱਦਾਂ ਮੈਂ ਕਰਕੇ ਜਾਨੀ ਵਧੀਆ ਐ ਸੈੱਟ ਕਰਕੇ ਜਾਊਂਗੀ। ਜਿਹੜੀ ਇਹ ਨਾਠ ਗਲ ਪੈਂਦੀ ਨਾ ਉਹਦੇ ਪੈਂਦੀ, ਸਾਡੇ ਵੀ ਪੈਣ ਡਈ ਆ। ਹੈਂ, ਮਗਰੋਂ ਇਹਨੂੰ ਦੋ ਮਿੰਟ ਚੱਲਦਾ ਨਾ ਛਿੱਤਰ ਫੇਰ ਦਿਆ ਕਰਨਾ ਵਾ। ਇਹ ਤਾਂ ਤੀਜੇ ਦਿਨ ਮੇਰਾ ਗੇੜਾ ਰਹੂਗਾ। ਮੈਂ ਆਪਣੀ ਭੈਣ ਕੋ ਵੀ ਜਾਂਦੀ ਜਾਂਦੀ ਨਾ ਹੁਣ ਜਾਣਾ ਹੀ, ਓਦਾਂ ਤੇ ਮੈਨੂੰ ਛੇਤੀ ਸੀ। ਉੱਥੋਂ ਵੀ ਜਾਂਦੀ ਆ। ਤੇ ਨਖੱਤਿਆ ਤੁਸੀਂ ਵੀ ਮਗਰ ਫੇਰਾ ਰੱਖੋ।
ਚੱਲ ਕੋਈ ਨੀ, ਤੁਸੀਂ ਚੱਲ ਗਰਮ ਨਾ ਹੋਵੋ ਏਡੇ ਰੇ, ਕੋਈ ਗੱਲ ਨੀ।
ਆਹੋ, ਗਰਮ ਕਿਉਂ ਨਹੀਂ ਭੈਣ ਜੀ?
ਮੰਮ- ਮੰਮੀ ਉਹ ਤੇ ਮੇਰੇ ਕਿਸੇ ਆਏ ਗਏ ਦੇ ਸਾਹਮਣੇ ਨਹੀਂ ਬੋਲਣ ਲੱਗਿਆ ਸ਼ਰਮ ਕਰਦੀ, ਤੇ ਤੁਸੀਂ ਆਪ ਸੋਚੋ ਵੀ ਕਿਸੇ ਦੇ ਹੁੰਦਿਆਂ ਤਾਂ ਨਾ ਏਦਾਂ ਕਰੇ, ਅੱਗੋਂ ਪਿੱਛੋਂ ਤਾਂ ਉਹਨੇ ਜਿਹੜੇ ਛਿੱਤਰ ਮਾਰਨੇ ਮੈਂ ਖਾਣ ਹੀ ਡਈ ਆ।
ਤੇ ਕੀ ਭੈਣ ਜੀ, ਹੁਣ ਤਾਂ ਮੈਂ ਸਿਰ ਪਾੜਦਾ, ਕੀ ਕਰਾਂ ਹੁਣ ਮੈਂ? ਮੈਂ ਹੀ ਤੇ ਠੀਕਰੀਆਂ ਭੱਜ ਗਿਆ ਸਿਰ ਆਪਣੇ ਦੀਆਂ ਤੇ ਕੁੜੀ ਨੂੰ ਲੱਗਦੀ ਨਹੀਂ ਆ। ਇਹਦੀ ਜ਼ਬਾਨ ਬਹੁਤ ਲੰਮੀ ਆ ਤੇ ਪਿਛਲੇ ਨੇ ਗਜਾਇਆ ਹੀ ਏਦਾਂ ਦਾ ਇਹਨੂੰ।
ਨਹੀਂ, ਉਹਨੇ ਕਿੱਥੇ ਸਿਰ ਪੜਵਾਉਣਾ ਵਾ ਕਿਸੇ ਕੋ, ਉਹਨੇ ਤਾਂ ਪਾੜਨਾ ਵਾ ਜਿਹੜੀ ਉਹਦੀ ਜ਼ੁਬਾਨ ਵਾ।
ਪਾੜੂਗੀ ਨਾ ਫਿਰ ਇਹਦੇ ਕੋਲ ਵੀ ਪੜਵਾ ਲੂਗੀ। ਸਿਰ ਪਾੜ ਪਾੜਨ ਜੋਗੀ ਹੋਵੇ ਤੇ ਫਿਰ ਇਹ ਵੀ ਪਾੜ ਦੂ ਸਿਰ ਉਹਦਾ, ਸਿਰ ਫਿਰ ਇੱਕੋ ਜਿਹੀ ਆ।
ਆਹੋ, ਸਾਡਾ ਮਾਵਾਂ ਧੀਆਂ ਦਾ ਤਾਂ ਉਹਨੇ ਫੱਕਾ ਨਹੀਂ ਛੱਡਿਆ। ਗੱਲਾਂ ਮਾਰਦੀਆਂ ਤੁਸੀਂ।
ਜ਼ਬਾਨ ਇਹਦੀ ਏਦਾਂ ਦੀ ਆ, ਅਕਲ ਉਕਲ ਕਿਤੇ ਇਹਨੂੰ।
ਉਹ ਤਾਂ ਤਗੜੀ ਹੋ ਕੇ ਰਹਿ, ਇੱਟ ਚੁੱਕਿਆ ਤੇ ਪੱਥਰ ਚੁੱਕਿਆ ਤੇ ਫੇਸ ਉਤਰ ਆਉਂਦਾ ਹੀ।
ਦੀਪ, ਮਾਸੀ ਆਪਣੀ ਵਾਸਤੇ ਨਾ ਫੁਲਕਾ ਤਿਆਰ ਕਰ।
ਹਾਂ ਮੈਂ ਲਾਉਣੀ ਆ ਰੋਟੀ।
ਨਹੀਂ ਭੈਣ ਜੀ, ਰੋਟੀ ਨਹੀਂ ਮੈਂ ਖਾਣੀ। ਆ ਰੋਟੀ ਖਾਣ ਦਾ ਕੋਈ ਹੱਜ ਵਾ? ਇੱਥੇ ਤਾਂ ਮਾਸਾ ਉਹਨੇ ਕਦਰ ਨਹੀਂ ਕੀਤੀ। ਨਾਲੇ ਮੈਨੂੰ ਰੋਟੀ ਕਿਤੇ ਲੰਘਣ ਡਈ ਹੋਣੀ ਜਿਹੜੇ ਮੈਂ ਮਾਹੌਲ ਚਾਲ ਵੇਖ ਲਏ।
ਅਸੀਂ ਤੇ ਅਸੀਂ ਤੇ ਤੁਹਾਡੀ ਕਦਰ ਕਰਨ ਡਏ ਨਾ, ਮੈਂ ਤੇ ਡਈ ਨਾ ਕਰਨਾ ਹੈ।
ਹਾਂ ਹੈ ਮਾਸੀ, ਹੁਣ ਖਾਣਾ ਛੱਡ ਦੇਣਾ ਅਸੀਂ ਇਹ ਤੋਂ ਡਰ ਤੋਂ ਅਸੀਂ ਕਿ ਰੋਟੀਆਂ ਛੱਡ ਦੇਣੀਆਂ।
ਨਹੀਂ ਪਤਾ ਨਹੀਂ, ਮੈਂ ਜਾਂਦੀ ਜਾਂਦੀ ਭੈਣ ਕੋ ਤੇਰੀ ਮਾਂ ਕੋ ਚੱਲੀ ਆ, ਉੱਥੋਂ ਮੈਂ ਫੁਲਕਾ ਛਕ ਲੈਣਾ ਜਾ ਕੇ ਤੇ ਨਾਲੇ ਉਹਨੂੰ ਮੈਂ ਮਿਲ ਕੇ ਜਾਣਾ ਜਰਾ ਕੁ।
ਲੈ ਦੱਸ, ਝੱਟ ਰੋਟੀ
ਚੱਲ ਜਾਣਾ ਵਾ, ਬਹਿ ਜਾਓ
ਨਹੀਂ
ਪੱਕੀ ਆ, ਮੈਂ ਲੈ ਆਉਣੀ।
ਘੜੀ
ਨਹੀਂ, ਬਸ ਬਸ ਬਸ, ਰੋਟੀ ਮੈਨੂੰ ਖਵਾ ਗਈਆਂ ਉਹ।
ਐਡੇ ਕਾਹਲੇ ਹੀ ਪੈ ਗਏ ਤੁਸੀਂ ਤੇ ਮਾਸੀ।
ਬੱਲੇ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ ਜੋਬਨ ਨਾ ਚੱਲ ਪਈ ਆ।
ਚੱਲ ਪਏ ਜੇ?
ਤੂੰ ਕਿੱਥੋਂ ਆਇਆ ਵਾ?
ਮੈਂ ਗਿਆ ਸੀ ਕਿਤੇ ਕੰਮ ਗਿਆ ਸੀ।
ਮੈਂ ਤਾਂ ਕਦੇ ਦੀ ਆਈ ਆ। ਥੋੜਾ ਜਿਹਾ ਨਾ ਜੋਬਨ ਦਵਿੰਦਰ ਨੂੰ ਸਮਝਾਇਆ ਕਰ, ਮੇਰੇ ਬੈਠਿਆਂ ਬੜਾ ਮੇਲਾ ਇੱਥੇ ਲਾਤਾ ਈ ਓ ਹੈਂ। ਆਉਂ ਜੇ ਆਉਂ ਬੜਾ ਕੋਹੇ ਨੇ ਕਰ ਦਿੱਤਾ ਵਾ। ਹੁਣ ਉਹਨੇ ਰਹਿਣਾ ਤੇ ਇੱਥੇ ਹੀ ਆ, ਤੇ ਉਹਦੇ ਦਿਨ ਜਿੱਦਾਂ ਵਾ ਰਲ ਮਿਲ ਕੇ ਕਢਾਓ।
ਮੈਂ ਤੇ ਮਾਸੀ ਜੀ ਕਹਿੰਦਾ ਉਹਨੂੰ ਬਥੇਰਾ ਸਮਝਣਾ ਕੀ, ਫੇਰ ਪੁੱਛਦਾ ਇੱਕ ਰਾਂ ਕੀ
ਜੇ ਹੁਣ ਇੱਧਰ ਕੰਮ ਗਵਾਂਢੀਆਂ ਤੇ ਜਾਂਦੀ ਕਰਨ, ਉਹ ਵੀ ਮਿਹਣੇ ਦੇਤੇ ਤੇ ਮੇਰੇ ਹੁੰਦੇ ਨਹੀਂ ਟਲਦੀ, ਤੇ ਮਗਰੋਂ ਕੀ ਹੁੰਦਾ ਮੇਰੀ ਧੀ ਦਾ।
ਬਥੇਰਾ ਕਰਦਾ, ਕਿੰਨਾ ਕੁ ਮੈਂ ਕਿਹਨੂੰ ਕਵਾਂ ਤੇ ਕਿਹਨੂੰ ਨਾ ਕਵਾਂ। ਇਹ ਵੀ ਬਥੇਰਾ ਕਹਿੰਦੀ ਮਾਤਾ ਵੀ।
ਪਰ ਏਦਾਂ ਨਹੀਂ ਚਾਹੀਦਾ, ਉਹਨੂੰ ਥੋੜਾ ਸਮਝਾ ਕੇ ਰੱਖੋ। ਬਹੁਤ ਕੁਛ ਮੇਰੇ ਹੁੰਦਾ ਬੋਲਿਆ ਗਿਆ।
ਚੱਲ ਕੋਈ ਨਹੀਂ, ਹੋਰ ਰੋਟੀ ਪਾਣੀ ਖਾਧਾ ਵਾ?
ਕੋਈ ਨੀ, ਰੋਟੀ ਪਾਣੀ ਉਹਨੇ ਖਵਾਲਤਾ ਸੀ।
ਸਵੇਰੇ ਚੱਲ ਜਾਣਾ ਸੀ।
ਬਥੇਰਾ ਕੋਈ ਨੇ ਕੀਤਾ, ਰੋਟੀ ਪਾਣੀ ਖਵਾ ਲਿਆ ਬਸ। ਲੈ ਪੁੱਤ।
ਰਹਿਣ ਦੋ ਮਾਸੀ।
ਨਹੀਂ, ਰਹਿਣ ਦੋ।
ਨਹੀਂ ਨਹੀਂ, ਲੈ ਪੁੱਤ।
ਉਹ ਰਹਿਣ ਦੋ।
ਨਹੀਂ ਨਹੀਂ, ਲੈ ਪੁੱਤ, ਲੈ।
ਰਹਿਣ ਭੈਣ ਜੀ, ਰਹਿਣ ਦੋ।
ਉਹ ਰਹਿਣ ਦੇ ਨਹੀਂ।
ਲੈ ਦੱਸ।
ਆ ਲੈ, ਆ ਲੈ, ਤੂੰ ਲੈ, ਇਹਨਾਂ ਨੂੰ ਮੈਂ ਵਰਤਣ ਨੂੰ ਦਿੰਨੀ ਆ।
ਮਾਸੀ ਰਹਿਣ ਦੇ, ਤੂੰ ਅੱਗੇ ਕਿਰਾਇਆ ਖਰਚ ਕੇ ਆਈ ਹੋਣੀ ਆ।
ਲੈ ਪੁੱਤ, ਤੂੰ ਲੈ, ਫੜ ਫੜ ਫੜ।
ਓਹੋ ਦੱਸ, ਇੱਕੋ ਥਾਂ ਬਹੁਤ ਆ।
ਬੜੇ ਭੈਣ ਜੀ,
ਆ ਕੋਈ ਨੀ।
ਲੈ
ਬੜੇ ਆ।
ਹਾਏ ਹਾਏ, ਫੜ ਪੁੱਤ, ਫੜੋ। ਚੱਲ ਪੁੱਤ, ਟੈਨਸ਼ਨ ਨਹੀਂ ਲੈਣੀ, ਮੈਂ ਦੂਜੇ ਤੀਜੇ ਦਿਨ ਆਉਂਦੀ ਰਹਿਣਾ ਚੰਗਾ।
ਉਹ ਉਹਨਾਂ ਤੇ ਫੜ ਹੀ ਲੈਣੇ ਮਾਸੀ।
ਨਾਲ ਮੈਂ ਮੰਮੀ ਨੂੰ ਉੱਥੇ ਮਿਲ ਕੇ ਜਾਣਾ ਪੁੱਤ, ਏਦਾਂ ਨਾ ਕਰ, ਮਨ ਨੀ ਭਰੀਦਾ ਹੁੰਦਾ ਮੇਰਾ ਪੁੱਤ।
ਮਾਸੀ ਅਸੀਂ ਤੇ ਭਾਜੀ ਦੇ ਮੂੰਹ ਨੂੰ ਹੀ ਚੁੱਪ ਆ।
ਕੋਈ ਨੀ।
ਮਾਸੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੈਂ ਸਮਝਾਉਂਦਾ ਇੱਕ ਵਾਰ ਫੇਰ ਉਹਨੂੰ।
ਇਹੋ ਜਿਹੀ ਸਾਡੇ ਉਹ ਕਹਿੰਦੇ।
ਗੁੱਸਾ ਮੈਨੂੰ ਆਉਂਦਾ, ਇਹ ਵੀ ਮੇਰੀਆਂ ਕੋਲ ਲੱਗਦੀਆਂ ਧੀਆਂ ਲੱਗਦੀਆਂ ਵਾ।
ਚਲੋ
ਚਲ
ਚਲੋ ਠੀਕ ਆ, ਹੁਣ ਬੋਲੀ ਨਾ ਮੇਰੇ ਮਗਰੋਂ ਪੁੱਤ, ਠੀਕ ਆ?
ਨਹੀਂ, ਮੈਂ ਨੀ ਕੁਛ।
ਉਹ ਆਂਦੀ ਵੀ ਰਵੇ ਤਾਂ ਵੀ ਨਾ ਬੋਲੀ।
ਜਦੋਂ ਆਉਂਦੀ ਉਸੇ ਵੇਲੇ ਹੀ ਇਹ ਚੁਗਲੀਆਂ ਲਾਉਣ ਲੱਗ ਜਾਂਦੀ ਆ।
ਨਹੀਂ, ਮੇਰੀ ਗੱਲ ਸੁਣ ਦਵਿੰਦਰ, ਤੂੰ ਕੀ ਜਲੂਸ ਕੱਢਦੀ ਫਿਰਦੀ ਆ? ਜੇ ਉਹ ਮਾਸੀ ਆਈ, ਮੂੰਹ ਤੇ ਆਪਣਾ ਬੰਦ ਰੱਖਦੀ, ਉਹਨੂੰ ਸਾਰਾ ਬਕੜਵਾ ਕਰਕੇ ਦੱਸਤਾ।
ਨਹੀਂ, ਮਾਸੀ ਆਈ ਤੇ ਮਾਸੀ ਕਿਹੜੇ ਸਿੱਧੇ ਕੰਮ ਕਰਨ ਡਈ? ਪਹਿਲਾਂ ਉਹੋ ਜਿਹੀ ਇਹ ਚਵਲ, ਜਿਹੜਾ ਵੀ ਰਿਸ਼ਤੇਦਾਰ ਆਉਂਦਾ ਉਹਦੇ ਸਾਹਮਣੇ ਗਲੇਡੂ ਸੁੱਟਣ ਜਾਂਦੀ, ਜਿਹੜਾ ਵੀ ਰਿਸ਼ਤੇ। ਇਹਨੂੰ ਕਿਹੜਾ ਅਸੀਂ ਸੂਈ ਦੇ ਨੱਕੇ ਚੋਂ ਦੀ ਲੰਘਾਇਆ ਵਾ ਹੈ? ਇਹਦੇ ਵਗ ਖਾਨੇ ਦਾ ਖਰਚਾ ਚੁੱਕਿਆ ਤਾਂ ਕਰਕੇ ਹੈ।
ਨਹੀਂ, ਧੀਆਂ ਵਾ, ਕੁੜੀਆਂ ਵਾ, ਕੋਈ ਗੱਲ ਨਹੀਂ, ਪਾਲਣ ਡਏ ਨਾ, ਐਦਾਂ ਨਾ ਕਰਿਆ ਕਰ।
ਤੇ ਬਥੇ ਤੇ ਬਥੇਰਾ ਕਰਦੇ। ਉਹ ਜਿਹੜੀ ਮਾਸੀ ਆਈ ਚਵਲ ਜੀ, ਗੱਜ ਲੰਮੀ ਜਿੱਡੀ ਉਹਦੀ ਜ਼ਬਾਨ ਆ, ਇਹੋ ਜੀ ਅੱਡ ਕਰ ਦੋ, ਇਹਦਾ ਹਿੱਸਾ ਦੇ ਦੋ, ਹਿੱਸੇ ਕੱਢੂ ਹੁਣ ਇਹ। ਇਹ ਕੌਣ ਹੁੰਦੀ ਹਿੱਸੇ ਸੁਣਾਉਣ ਵਾਲੀ ਮੈਨੂੰ ਹੈ, ਜਦੋਂ ਮੇਰੀ ਸੱਸ ਮਾਂ ਨਹੀਂ ਬੋਲਦੀ?
ਤੇ ਮ- ਮੇਰੀ ਗੱਲ ਸੁਣ, ਜਦੋਂ ਉਹਨੇ ਨਹੀਂ ਕਦੀ ਕੋਈ ਕਿਹਾ, ਤੂੰ ਆਪਣੀ ਜ਼ਬਾਨ ਅੰਦਰ ਰੱਖਦੀ ਤੇ ਫੇਰ ਕਹਿਣਾ ਹੀ ਅਗਲੀ ਨੇ, ਤੂੰ ਰੱਖੀ ਨਹੀਂ ਅੰਦਰ।
ਬੋਲਣ ਲੱਗੀ ਤੇ ਉਹਨੇ ਨਹੀਂ ਵੇਖਿਆ, ਇੱਥੇ ਜੋ ਇੱਥੋਂ ਜੋ ਉੱਠ ਕੇ ਤੇ ਅੰਦਰ ਲੈ ਗਈ ਨੁੱਕਰ 'ਚ, ਖੂੰਜੇ 'ਚ ਵੜ ਵੜ ਗੱਲਾਂ ਡਈਆਂ ਕਰਨ।
ਉਹ ਸਿਆ ਕੋਈ ਗੱਲਾਂ ਨਹੀਂ ਕਰਨੀਆਂ, ਸਿਆਣੀ ਆ, ਸਮਝਾਉਣਾ।
ਕੋਈ ਸਿਆਣੀ ਨਹੀਂ ਆ, ਪਤਾ ਮੈਨੂੰ ਜਿੰਨੀ ਕੁ ਸਿਆਣੀ ਆ।
ਹਾਂ,
ਐਰਕਾਂ ਤੇ ਆ ਗਈ, ਹੁਣ ਅੱਗੇ ਆ ਗਈ ਨਾ, ਮੈਂ ਇਥੋਂ ਭਜਾਉਣੀ ਬੜੀ, ਮੈਂ ਦੱਸਤਾ ਤੁਹਾਨੂੰ।
ਆਹ ਕਿਹੜੀਆਂ ਗੱਲਾਂ ਕਰਦੀ ਹੁੰਦੀ, ਭਜਾਉਣੀ ਬੜੀ, ਭਜਾਉਣੀ ਬੜੀ ਹੈ।
ਆਹੋ, ਫਿਰ ਜੇ ਏਡੀ ਅਕਲ ਸੀ ਤੇ ਮਿਲ ਕੇ ਜਾਂਦੀ ਹੈ ਮੈਨੂੰ ਹੈ। ਚਲ ਗਈ ਚੁੱਪ ਕਰਕੇ।
ਉਹ ਮੈਨੂੰ ਮਿਲੀ ਬਾਹਰ, ਰੋਟੀ ਪਾਣੀ ਖਵਾਇਆ ਉਹਨੂੰ?
ਤੈਨੂੰ ਮਿਲੀ ਚੁੱਕ ਗਈ ਹੋਣੀ ਆ ਤੇ ਤਾਂ ਤੇ ਖੱਪਿਆ ਤੱਪਿਆ ਤੂੰ ਵੀ ਆਣ ਮੇਰੇ ਵੱਜਿਆ।
ਆ ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਭਰਜਾਈ ਹੋਊ ਤੇਰੀ ਨਾਲੇ ਹੋਊ ਰਾਹ ਰਾਹ ਦੀ, ਤੇ ਮੈਨੂੰ ਅੱਜ ਤੋਂ ਬਾਅਦ ਇਹਨੇ ਗੱਲ ਕਰਤੀ ਨਾ ਤੇ ਨਾ ਮੈਂ ਇਹਦੀ ਸੁਣਨੀ ਓ। ਹੈ ਜਿਹੜਾ ਰਿਸ਼ਤੇਦਾਰ ਆਉਂਦਾ ਉਹਦੇ ਗੜੀ ਗਲੇਡੂ ਸੁੱਟ ਕੇ ਦੱਸਣ ਲੱਗਦੀ ਵੀ ਉਹ ਮੈਨੂੰ ਗੱਲਾਂ ਕਰਕੇ ਚੱਲ ਜਾਂਦਾ ਵਾ। ਹੈ ਮੈਂ ਕਿ ਵਾਧੂ ਵਾਂ, ਮੈਂ ਵੀ ਅਕਸਰ ਨੂੰ ਕਿਸੇ ਦੀ ਧੀ ਆ, ਜੇ ਕੰਮ ਕਰਨ ਡਈ ਤੇ ਸਾਨੂੰ ਕਿਸਾਨ ਕਰਨ ਡਈ ਆ। ਜਿੱਦਣ ਮੈਂ ਇਹਨੂੰ ਆਖਿਆ ਵੀ ਨਾ ਮਾਰ ਕੰਮ ਕਰ, ਜਿੱਦਾਂ ਦੀ ਰੁੱਖੀ ਸੁੱਖੀ ਅਸੀਂ ਖਾਣ ਡੇ ਉਦਾਂ ਦੀ ਖਾ ਲਈ। ਇਹ ਚੂਲ ਗਲੂਬੇ ਲਾਉਣ ਗਿੱਜੀ ਖਸਮ ਦੇ ਸਿਰ ਤੇ, ਤੇ ਉਹ ਤੇ ਨਹੀਂ ਹੁਣ ਲੱਗਣੇ ਤੇ ਨਾ ਮੈਂ ਲੱਗਣ ਦੇਣੇ ਆ। ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਤੇ ਜੇ ਬਹੁਤੀ ਗੱਲ ਆ ਨਾ ਭਰਜਾਈ ਨੂੰ ਰੱਖ ਲੈ, ਮੈਂ ਚੱਲ ਜਾਨੀ ਆ।
ਨਹੀਂ। ਹਾਂ, ਕਿਹੜੀ ਗੱਲ ਕੀਤੀ ਤੂੰ?
ਨਹੀਂ ਕਿਹੜੀ ਗੱਲ ਕੀਤੀ ਆ? ਹਾਂ ਬੜਾ ਤੈਨੂੰ ਹਮ ਹਮਦਰਦੀ ਆਉਂਦੀ ਭਰਜਾਈ ਦੀ,
ਹਾਂ, ਕੋਈ ਸ਼ਰਮ ਨਹੀਂ ਆਉਂਦੀ ਤੈਨੂੰ? ਭਰਜਾਈ ਮਾਵਾਂ ਬਰਾਬਰ ਹੁੰਦੀ ਆ।
ਬੜੀ ਮਾਵਾਂ ਬਰਾਬਰ ਆ। ਵੇਖ ਲਈ ਮੈਂ ਜਿੱਦਾਂ ਦੀ ਇਹਦੇ ਕਰਤੂਤਾਂ, ਸੁਰਖੀਆਂ ਲਾ ਲਾ ਜਾਂਦੀ ਆ ਲੋਕਾਂ ਦੇ ਘਰ ਕੰਮ ਕਰ।
ਹਾਂ,
ਤੇ ਜਿੱਦਣ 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 ਕੋਈ ਗਲਤੀ ਹੋ ਗਈ ਨਾ ਤੇ ਵੇਖਿਓ ਇੱਥੇ, ਆਹੋ ਮੂੰਹ ਕਾਲਾ ਕਰਾਊਗੀ।
ਉਹ ਕੰਮ ਹੀ ਮਿਹਨਤ ਕਰਨ ਜਾਂਦੇ ਤੇਰੇ ਵਾਂਗੂ, ਉਹ ਤੇਰੇ ਵਾਂਗੂ ਵੇਹਲੀ ਥੋੜੀ ਘੁੰਮਦੀ ਆ। ਹਾਂ, ਗਲਤੀ ਹੋ ਗਈ
ਵਿਹਲੀ ਕੋ ਘੁੰਮਦੀ ਆ, ਮੈਂ ਆਪਣੇ ਘਰ ਆ ਕੰਮ ਕਰਦੀ, ਵਿਹਲੀ ਕੋ ਘੁੰਮਣੀ ਮੈਂ?
ਉਹਨੂੰ ਨਿਆਣੇ ਦੀ ਤੇ ਗਲਤੀ ਨਹੀਂ ਕਦੀ ਵੀ ਕਰਦੀ ਉਹ, ਠੀਕ ਆ?
ਆਹੋ ਮੈਂ ਪਤਾ ਮੈਂ ਨਹੀਂ ਵੇਖੀ ਇੱਥੇ ਚੰਦ ਚੜ੍ਹਨੇ ਤੇ ਲੱਗੂ ਤੈਨੂੰ ਨਾਲੇ ਪਤਾ, ਅੱਖਾਂ 'ਚ ਘਸੁੰਨ ਦੇ ਦੇ ਰੋਏ ਸਾਰਾ ਟੱਬਰ।
ਯਕੀਨ ਆ ਮੈਨੂੰ। ਹਾਂ, ਚੱਲ ਜਾ ਮੇਰੇ ਲਾਗੋਂ, ਕੋਈ ਗੱਲ ਨਹੀਂ।
ਆਹ ਚਲੀ ਜਾਣਾ ਮਰਨਾ ਮੈਂ।
ਹੱਦ ਹੀ ਕੀਤਾ ਜਨਾਨੀ ਨੇ ਓਏ, ਸ਼ਰਮ ਹੀ ਨਹੀਂ ਗੱਲ ਕਰਨ ਲੱਗੀ ਵੇਂਦੀ ਕੁਛ ਨਹੀਂ।
ਮੰਮੀ ਆ ਵੇਖ ਲਓ ਹੁਣ ਭਾਜੀ ਨਾਲ ਕਿੱਦਾਂ ਡਈ ਜੇ ਬੋਲਣ। ਇਹ ਤੇ ਕੋਈ ਆ ਤਗੜਾ ਹੋ ਕੇ ਚੌਵੀ ਘੰਟੇ ਇਹਦੇ ਨਾਲ ਕਲਾਮ ਕਰਦਾ ਰਵੇ ਤੇ ਫੇਰ ਹੀ ਇਹਦਾ ਤਾਂ ਧਿਆਨ ਹੀ ਲੜਨ 'ਚ ਰਹਿੰਦਾ, ਪਤਾ ਨਹੀਂ।
ਨਹੀਂ ਮੇਰੀ ਗੱਲ ਸੁਣ ਲਾ, ਤੂੰ ਵੱਡੀ ਮੈਨੂੰ ਮੱਤਾਂ ਦੇਣ ਵਾਲੀ ਨਹੀਂ। ਤੇਰੀ ਆ ਮਾਸੀ ਚਵਾਨੀ ਦੀ ਮਾਸੀ ਨੀ, ਮੈਂ ਨਹੀਂ ਇਹੋ ਜਿਹੇ ਰਿਸ਼ਤੇਦਾਰ ਨੂੰ ਰਿਸ਼ਤੇਦਾਰ ਸਮਝਦੇ ਜਿਹੜਾ ਘਰ ਬਹਿ ਕੇ ਇੰਨੀ ਬੇਇੱਜ਼ਤੀ ਕਰ ਜੇ। ਗੱਲ ਮੇਰੀ ਆਪਣੇ ਘਰ ਦੀ ਗੱਲ ਆ, ਮੇਰੀ ਸੁਣ ਮਾਤਾ, ਤੂੰ ਤੇ ਚੁੱਪ ਹੀ ਕਰ ਜਾ।
ਤੂੰ ਹਾਰ ਪਾਏ ਉਹਨੂੰ। ਲੈ ਕਿਉਂ ਮੈਂ ਕੋ ਚੁੱਪ ਕਰ ਜਾ?
ਹੈਂ ਨਹੀਂ ਤੇ ਤੂੰ ਸਿਆਣੀ ਬਹਿਣੀ ਉੱਥੇ ਲਾਗੇ ਬੈਠੀ ਆ ਨਾ, ਉਹ ਆਪਣੀ ਦੀ ਬੇਇੱਜ਼ਤੀ ਕਰਾਈ ਜਾਂਦੀ। ਹਾਂ ਸਾਡੀ ਨਹੀਂ ਸਾਡੇ ਘਰ ਦੀ ਗੱਲ ਹੀ, ਉਹ ਕੌਣ ਹੁੰਦੀ ਤੀਜੇ ਪਾਸੇ ਹਿੱਸਾ ਦੇਣ ਵਾਲੀ?
ਆ ਤੂੰ ਕੀ ਉਂਗਲਾਂ ਉਲਟਾਈ ਜਾਨੀ ਆ?
ਐਰਕਾਂ ਤੇ ਉਹ ਮੇਰੀ ਕਰ ਗਈ ਆ, ਹੁਣ ਆਈ ਤੇ ਮੈਂ ਬੂਹੇ ਬਾਹਰ ਭਜਾਉਣੀ, ਤੈਨੂੰ ਮੈਂ ਦੱਸਤਾ ਹੀ ਤੈਨੂੰ। ਰਿਸ਼ਤੇਦਾਰ ਹੋ ਰਾਹ ਰਾਹ ਦੀ, ਜਿੱਦਣ ਕਿਤੇ ਜਿੱਦਣ ਕਿਤੇ ਮੇਰੇ ਪੇਕੇ ਆ ਗਏ ਨਾ ਤੇ ਵੇਖੀ ਇੱਥੇ ਤੁਹਾਡਾ ਬਣਦਾ ਕੀ ਆ।
ਪਿੱਛੋਂ ਲੈ ਕੇ ਆਈ ਸਾਂ।
ਮੇਰੇ ਭੈਣ ਭਰਾਵਾਂ ਨੇ ਤੇ ਆਉਣਾ, ਇਸੇ ਘਰ 'ਚ ਮੈਂ ਰਹਿਣਾ ਤੇ ਇਸੇ 'ਚ ਹੀ ਉਹਨਾਂ ਆਉਣਾ। ਮੈਂ ਤੇ ਭਾਜੀ ਦੇ ਮੂੰਹ ਨੂੰ ਚੁੱਪ ਆ।
ਹਾਂ ਆਉਣਾ ਨਾ ਤੇ ਫਿਰ ਭਾਜੀ ਦੇ ਬਹਿ ਜਾ, ਭਾਜੀ ਦੇ ਮੂੰਹ ਨੂੰ ਚੋਪਾਂ ਦੇ।
ਹੋ
ਮੰਮੀ ਤੂੰ ਤੇ ਚੁੱਪ ਹੀ ਕਰ ਜਾ, ਸਿਆਪੇ ਸਾਰੇ ਤੇਰੇ ਆ।
ਦਵਿੰਦਰ, ਤੇਰੀ ਇਹ ਕਿੱਦਾਂ ਬੋਲਣ ਡਈ ਆ?
ਏਦਾਂ ਬੋਲਣਾ ਮੈਂ ਜਦੋਂ ਮੈਨੂੰ ਤੁਸੀਂ ਕ੍ਰੋਧ ਚੜਾਉਂਦੀਆਂ ਜੇ, ਚੰਗਾ ਭਲਾ ਇੱਥੇ ਮੈਂ ਵਸਣ ਡਈ ਆ।
ਜ਼ੁਬਾਨ ਵੇਖ ਕਿੱਦਾਂ ਵਾਹੁਣ ਡਈ ਨੀ।
ਹੈਂ ਕੀ ਮੈਂ ਉਹਦੇ ਕਵਾੜੀ ਮਾਰਤੀ ਸਿਰ 'ਚ ਵੀ ਉਹ ਆਪਣੀ ਮਾਸੀ ਨੂੰ ਡਈ ਸਿਖਾਉਣ ਤੇ ਉਹ ਲੱਭੜ ਲੱਭੜ ਕਰ ਗਈ ਆ।
ਉਹਦੇ ਉਹਦੇ ਨਾਲੋਂ ਤਾਂ ਕੁਹਾੜੀ ਮਾਰਦੀ ਉਹ ਚੰਗੀ ਆ।
ਹਾਂ ਨੇੜਾ ਤੇ ਨਾਲੇ ਸਾਰਾ ਟੱਬਰ ਵਾ ਤੇ ਤੇਰੀ ਵਾਵਾ ਭਾਜੀ ਨਾਲ ਬਣਦੀ ਆ, ਤਾਂ ਤੂੰ ਬਹਿ ਜਾ, ਮੈਂ ਚੱਲ ਜਾਨੀ ਆ।
ਹੱਦ ਹੋਈ ਆ,
ਚੱਲ ਅੰਦਰ, ਤੂੰ
ਮੈਂ ਤੇ ਏਦਾਂ ਹੀ ਬੋਲਣਾ
ਕਿੱਦਾਂ
ਕੀ ਚੱਲ
ਵਾ
ਕਿੱਦਾਂ ਦੀਆਂ ਗੱਲਾਂ, ਕਿਤੇ
ਚੱਲ।
ਮੁੜ ਕੇ।
ਬੋਲਣ ਦੀ ਅਕਲ ਨਹੀਂ ਕਿਤੇ ਹੈਗੀ।
ਆ ਮਗਰਮੱਛ ਦੇ ਅਥਰੂ ਨੀ ਮੈਂ ਜਾ- ਤੇਰੇ ਵੇਖਣੇ ਤੇਰੇ ਵੀ ਤੂੰ ਮਗਰਮੱਛ ਦੇ ਅਥਰੂ ਸੁੱਟੇਂਗੀ ਤੇ ਮੈਂ ਪਿਘਲ ਜੂਗੀ। ਮੈਂ ਨਹੀਂ ਪਿਘਲਣ ਵਾਲੀ, ਮੈਂ ਨਹੀਂ ਚੁੱਪ ਕਰਨਾ।
ਤੈਨੂੰ ਮੈਂ ਕਿਹਾ ਵੀ ਹੁਣ ਚੁੱਪ ਕਰ ਜਾ, ਚੱਲ ਜਾ ਅੰਦਰ।
ਸਿਆਪੇ ਤੇ ਸਾਰੇ ਤੇਰੇ ਆ, ਲੋਕਾਂ ਦੇ ਘਰਾਂ 'ਚ ਤੂੰ ਕੰਮ ਲਾਉਣ ਲਾਤੀ ਆ ਤੇ ਜ਼ਬਾਨ ਇਹਦੀ ਏਡੀ ਲੰਮੀ ਵੱਧ ਗਈ ਆ।
ਤੇ ਤੇਰੀ ਤੇਰੀ ਅੰਦਰ ਬੜੀ ਦੀ ਏਡੀ ਲੰਮੀ ਜ਼ੁਬਾਨ
ਦਰਾਣੀ ਜਠਾਣੀ ਨਹੀਂ, ਦਰਾਣੀ ਜਠਾਣੀ ਦੇ ਘਰ 'ਚ ਲੜਾਈ ਹੁੰਦੀ ਵੀ ਆ, ਜੇ ਸੱਸ ਮਾਂ ਨੇ ਢੱਕਣ ਢੱਕਣੇ ਹੁਣ ਸੱਸ ਮਾਂ ਤੇ ਖੋਲਣ ਡਈ ਬਹਿ ਬਹਿ ਕੇ ਉਹਦੇ ਸਾਹਮਣੇ।
ਵੀ ਮੈਂ ਤੇ ਆ ਸਾਰੀ ਉਮਰ ਇੰਨਾ ਟਾਈਮ ਲੰਘ ਗਿਆ, ਮੇਰੇ ਤੁਹਾਡੇ ਐਂ ਕਰਦੀ ਰਹੀ, ਮੈਂ ਤੇ ਏਦਾਂ ਕੀਤਾ ਹੀ ਨਹੀਂ।
ਆਹੋ ਮੈਂ ਪਹੁੰਚਣਾ, ਮੈਂ ਪਹੁੰਚਣਾ ਦੀ ਮਾਂ ਕੋ ਤੇ ਭਰਜਾਈ ਕੋ, ਉਹਦੇ ਗਾੜੀ ਰੋ ਕੇ ਆਉਣੀ ਆ ਵੀ ਇਹਨੂੰ ਲੈ ਜਾਓ ਇੱਥੋਂ, ਸਾਡੇ ਭਾਰਾ ਸਿਆਪਾ ਪਾਇਆ ਵਾ।
ਚੱਲ ਤੇਰਾ ਮੱਥਾ ਮਾ ਨਾ ਪਾੜ ਕੇ ਘੱਲਣ ਗਿਆ, ਤੂੰ ਕੀ ਮੈਨੂੰ ਆਖਿਆ?
ਆਹੋ ਪਤਾ ਮੈਨੂੰ ਭਰਜਾਈ ਦਾ, ਜਿੰਨੀ ਦਹੇਜ ਲਈ ਆ, ਗੱਲਾਂ ਕਰਦੀ ਤੂੰ ਵੀ ਮਹਾਕ ਜੇ।
ਚੱਲ ਮੈਂ ਕਿਹਾ ਚੱਲ। ਚੁੱਪ ਕਰ, ਚੁੱਪ ਮੇਰੀ ਧੀ, ਚੁੱਪ ਚੁੱਪ।
ਚੁੱਪ ਚੁੱਪ ਦੀਪ, ਵੇਖ ਲਾ ਹੁਣ ਤੂੰ ਰੋ ਰੋ ਕੇ ਤੇ ਹੋ ਜਾ ਏਦਾਂ ਦੀ ਚੰਗਾ।
ਮੰਮੀ
ਉਹ ਤੇ ਅੱਗੇ ਆਂਦੀ ਵੀ ਰੋਵੇ, ਰੋਈਦਾ ਨਹੀਂ ਹੁੰਦਾ ਇਹਦੇ ਸਾਹਮਣੇ, ਇਹਦੇ ਸਾਹਮਣੇ ਨੀ ਰੋਣਾ।
ਬੋਲਣ ਲੱਗਿਆ ਤੇ ਮਾਸਾ ਸ਼ਰਮ ਜਾਈ ਨਹੀਂ ਕਿਤੇ ਹੈਗੀ।
ਚੁੱਪ ਦੀਪ, ਰਹਿਣ ਦੇ, ਤੂੰ ਰੋ ਨਾ, ਤਗੜੀ ਹੋ ਕੇ ਰਹੋ।
ਇੰਨਾ ਰੌਲਾ ਪਾਇਆ ਵਾ, ਪਤਾ ਨੀ ਕੀ ਗੱਲ ਹੋਈ ਆ।
ਇਹਦਾ ਤੇ ਵਿਹਾਰ ਹੀ ਇਹੋ ਹੋ ਗਿਆ ਵਾ। ਚੁੱਪ ਚੁੱਪ ਚੁੱਪ, ਜਾਂ ਮੇਰੀ ਧੀ ਚਾਹ ਬਣਾ ਤੂੰ।
ਕਿੱਥੇ ਤੱਕ ਆਵਾਜ਼ ਜਾਣ ਡਈ ਇਹਨਾਂ ਦੀ। ਹਾਏ, ਕੀ
ਮੈਂ ਨਹੀਂ ਚਾਹ।
ਵੇਖੋ ਹਾਂ
ਗੱਲ ਹੋਈ ਇੰਨੀ ਰੌਲੀ ਪਾਈ ਆ, ਉਹ ਬਾਹਰ ਤੱਕ ਆਵਾਜ਼ ਜਾਣ ਡਈ ਆ।
ਪ੍ਰੀਤ, ਆ ਵੇਖ ਲਾ, ਪੁੱਛ ਲਾ ਤੂੰ ਇਹਨੂੰ, ਮੇਰਾ ਤੇ ਹੁਣ ਸਿਰ ਰਹਿ ਗਿਆ, ਪੁੱਛ ਲੈ।
ਕੀ ਹੋਇਆ ਵਾ ਦੀਪ? ਹਾਏ, ਕੀ ਗੱਲ ਹੋਈ ਆ?
ਦੀਦੀ ਵੱਧ ਘੱਟ ਬੋਲਦੇ ਆ ਮੈਨੂੰ।
ਲੈ
ਇੰਨਾ ਬੋਲੀ ਉਹ, ਹੁਣ ਤੇ ਉਹ ਪੱਲੇ ਪਾਉਣ ਡਈ ਓ ਜੋ ਬੰਦੇ, ਵੇਖ ਲਾ।
ਆ ਹਾਏ, ਵੇ ਕੁੜੀ ਨਿਆਣੀ ਕਿੱਦਾਂ ਵੇਖਣ ਡਈ ਮੂੰਹ ਵੱਲ। ਚੁੱਪ ਕਰ ਜਾ। ਮੈਂ ਕਹਿਣ ਡਈ ਅੱਜ ਆਈ ਨੀ ਸਵੇਰ ਦੀ ਕੰਮ ਤੇ, ਆਵਾਜ਼ ਇੰਨੀ ਆਉਣ ਡਈ, ਮੈਂ ਕੱਪੜੇ ਸੁੱਕਣੇ ਪਾਉਣ ਆਈ।
ਮਾਸੀ ਇਹਦੀ ਆਈ ਸੀ, ਮਾਸੀ ਦੇ ਸਾਹਮਣੇ ਵੀ ਉਹਨੇ ਸ਼ਰਮ ਕੀਤੀ ਕਿਤੇ, ਵਾਹ ਜ਼ਿਆਦਾ ਬੋਲੀ ਜਾਣ ਡਈ, ਜ਼ਬਾਨ ਕੱਢੀ ਜਾਣ ਡਈ ਏ, ਕੀ ਕਰੀਏ
ਲੈ ਹਾਂ ਦੱਸ, ਘਰਾਂ 'ਚ ਤੇ ਕਈ ਗੱਲਾਂ ਹੋ ਜਾਂਦੀਆਂ, ਉਹ ਘੱਟੋ ਘੱਟ ਆਏ ਗਏ ਭੈਣ ਭਰਾ ਦੇ ਸਾਹਮਣੇ ਤੇ ਨਾ ਬੋਲਿਆ ਕਰੋ।
ਨਾ ਉਹਨੂੰ ਨਹੀਂ ਕੋਈ ਵੀ
ਦੀਦੀ ਤੁਹਾਡੇ ਸਾਹਮਣੇ ਮੈਂ ਜੀ ਜੀ ਭਾਜੀ ਜੋ ਬੰਦੇ ਨੂੰ ਜੀ ਜੀ ਕਹਿੰਦੀ ਆ, ਫਿਰ ਵੀ ਇਹੋ ਜਿਹੀਆਂ ਗੰਦੀਆਂ ਮੰਦੀਆਂ ਗੱਲਾਂ ਕਰਦੀ।
ਤੇ ਗੱਲਾਂ ਵੇ ਕਿੱਦਾਂ ਦੀਆਂ ਕਰਨ ਡਈ ਸਾੜਨ ਵਾਲੀਆਂ।
ਚੱਲ ਚੁੱਪ
ਮੇਰਾ
ਕੀ ਕਰਾਂ ਹੁਣ ਦੱਸ?
ਕਰ।
ਕੀ ਜੀਣ, ਮੇਰਾ ਕੀ ਜੀਣ ਆ।
ਬਹਿ ਜਾ, ਬਹਿ ਜਾ ਪ੍ਰੀਤ, ਬਹਿ ਜਾ, ਉਰੇ ਹੋ ਜਾ ਦੀਪ, ਬਹਿ ਲੈਣ ਦੇ ਪ੍ਰੀਤ ਨੂੰ, ਬਹਿ ਜਾ।
ਨਹੀਂ ਬਹਿਣਾ ਕੀ, ਮੈਂ ਕੱਪੜੇ ਸੁੱਕਣੇ ਪਾਉਣ ਆਈ ਹਾਂ ਤੇ ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਆ, ਇੰਨਾ ਰੋਣ ਡਈ ਆ। ਚੁੱਪ ਕਰ ਜਾ, ਕੋਈ ਗੱਲ ਨੀ, ਚੱਲ ਵੱਡੀ ਆ, ਜੇ ਉਹਨੇ ਕੁਛ ਕਹਿ ਵੀ ਲਿਆ ਨਾ ਤੇ ਐਡੀ ਕੋਈ ਗੱਲ ਨੀ, ਕੋਈ ਗੱਲ ਨੀ।
ਦੇਣ ਤੇ ਨਿਕਲ ਜਾਣੇ ਪ੍ਰੀਤ, ਆ ਗੱਲਾਂ ਜੇ ਤੇ ਰਹਿੰਦੀਆਂ ਹੀ ਓ।
ਮੈਂ ਪਾਣੀ ਦੇ ਦੇ,
ਹੈ ਤੇ ਏਦਾਂ ਹੀ ਆ, ਚਲੋ ਜਦੋਂ ਬੰਦਾ ਗੁੱਸੇ 'ਚ ਆਇਆ ਹੁੰਦਾ ਤੇ ਵੱਧ ਘੱਟ ਨਿਕਲ ਜਾਂਦੀਆਂ ਕਈ।
ਪਾਣੀ ਲੈਣਾ? ਪਾਣੀ ਪੀਣਾ ਕਹਿੰਦੀ ਪਈ ਮੈਂ ਪਾਣੀ ਦੇਵਾਂ।
ਪਾਣੀ ਮੰਗਣ ਦੇ।
ਮੈਂ ਕਿਹਾ ਪਤਾ ਨੀ ਕੀ ਹੋਇਆ, ਇੰਨਾ ਰੌਲਾ ਪਿਆ ਵਾ।
ਦੀਦੀ ਬਹੁਤ ਹੀ ਮੇਰੀ ਤੇ ਹਾਂ ਬੇਇੱਜ਼ਤੀ ਕਰਦੀ, ਗੱਲ ਗੱਲ ਤੇ ਹੀ ਕਰਦੀ। ਮੈਂ ਕਿੰਨੇ ਕੁ ਥਾਵਾਂ ਤੇ ਚੁੱਪ ਰਵਾਂ, ਮੈਂ ਕੀ ਕਰਾਂ? ਮੈਂ ਨਾ ਮੈਂ ਗਾਂਹ ਜੋਗੀ ਨਾ ਮੈਂ ਪਛਾਂ ਜੋਗੀ।
ਚੁੱਪ ਕਰ, ਕਲਾ ਤੇ ਓਦਾਂ ਹੀ ਨੀ ਘਰ ਦੇ ਵਿੱਚ ਪਾਉਣੀ ਚਾਹੀਦੀ।
ਲੈ ਪੁੱਤ ਪਾਣੀ।
ਕਲਾ ਇਹਨਾਂ ਆਪ ਪਾਈ ਦੀਦੀ, ਅਸੀਂ ਕਾਹਦੀ ਕਲਾ ਪਾਈ ਆ? ਸੱਚੀ ਮੈਂ ਤੇ ਨਾ ਭਾਜੀ ਕਾਹਦਾ ਮਰ ਗਿਆ ਵਾ, ਸਿਆਪਾ ਸਾਡੇ ਭਾ ਦਾ ਪੈ ਗਿਆ ਈ। ਵੇਖ ਕੋਈ ਰਿਸ਼ਤੇਦਾਰ ਆਉਂਦਾ ਜਦੋਂ ਤੇ ਉਹਦੇ ਲਾਗੇ ਬਹਿ ਕੇ ਚੁਗਲੀਆਂ ਕਰਨ ਲੱਗਦੀਆਂ, ਘਰ ਆਪਣੇ ਘਰ ਦੇ ਭੇਤ ਖੋਲੀ ਦੇ ਆ, ਆਪਣੇ ਘਰ ਦੇ ਹੀ ਭੇਤ ਖੋਲ ਖੋਲ ਬੈਠੀਆਂ। ਤੇ ਇਹਦੀ ਜਿਹੜੀ ਮਾਸੀ ਆਈ ਸੀ ਨਾ, ਉਹਨੇ ਇੰਨਾ ਮਾੜਾ ਚੰਗਾ ਬੋਲਿਆ, ਏਡੀ ਜ਼ਬਾਨ ਆ ਉਹਦੀ।
ਕਿੰਨਾ?
ਹੈਂ ਮੈਨੂੰ ਆਂਦੀ ਇਹਨੂੰ ਅੱਡ ਕਰ ਦੋ, ਤੂੰ ਤੇ ਬੋਲ ਹੀ ਨਾ, ਤੇਰੀ ਤੇ ਐ ਵਾ, ਤੂੰ ਤੇ ਵੇਖ ਨੀ ਸਿਖਾਉਂਦੀ, ਅਸੀਂ ਤੀਜੇ ਦਿਨ ਗੇੜਾ ਰੱਖਾਂਗੇ ਇਹ।
ਕਿਉਂ?
ਹੈਂ
ਚੱਲ ਕੋਈ ਨੀ ਦਵਿੰਦਰ, ਗੁੱਸੇ ਚ ਆਇਆ ਵਾਧਾ ਘਾਟਾ ਹੋ ਹੀ ਜਾਂਦਾ। ਜੋ ਤੁਸੀਂ ਉਹਦੇ ਵਾਸਤੇ ਤੁਸੀਂ ਰਹਿਣਾ ਵਾ, ਤੁਸੀਂ ਇੱਕ ਪਰਿਵਾਰ ਤੇ ਇੱਕ ਹੀ ਰਹਿਣਾ ਵਾ। ਆ ਮੈਂ ਤੇ ਤਾਂ ਹੀ ਨੀ ਕਦੀ ਤੁਹਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਕੀਤੀ ਵੀ ਜਿੱਦਾਂ ਮਰਜ਼ੀ ਉਹ ਇੱਕ ਪਰਿਵਾਰ ਵਾ, ਹਰ ਇੱਕ ਘਰ ਦੇ ਵਿੱਚ ਊਚ ਨੀਚ ਹੁੰਦੀ ਆ।
ਭੈਣਾ ਇਹੋ ਨੌ ਸੱਸ ਮੇਲਾ ਲਾਉਂਦੀਆਂ, ਜਦੋਂ ਨਿਆਣੇ ਇੰਨੇ ਇੰਨੇ ਸੀ ਨਾ ਉਦੋਂ ਅਸੀਂ ਸਾਂਭੇ, ਉਦੋਂ ਮਾਸੀ ਕਿੱਥੇ ਮਰੀ ਸੀ, ਉਦੋਂ ਤੇ ਤੀਜੇ ਦਿਨ ਗੇੜਾ ਵੱਜਦਾ ਨਹੀਂ, ਹੁਣ ਇਹ ਚੰਦਰੀ ਤੀਜੇ ਦਿਨ ਗੇੜਾ ਮਾਰੂਗੀ। ਹੈਂ ਇਹਨੂੰ ਸ਼ਰਮ ਨਹੀਂ ਆਈ ਵੀ ਮੈਂ ਬਗਾਨੇ ਥਾਂ ਆਈ ਆ, ਗੱਲ ਕਰਨ ਵਾਲੀ ਕੋਈ?
ਆ ਰਿਸ਼ਤੇਦਾਰਾਂ ਦੇ ਸਾਹਮਣੇ ਜਲੂਸ ਕੱਢਤਾ ਈ ਓ। ਕੀ ਕਰਾਂ?
ਦੀਦੀ ਮਾਸੀ ਮੇਰੀ ਮਾਵਾਂ ਬਰਾਬਰ, ਚੱਲ ਅਸੀਂ ਮਾਵਾਂ ਧੀਆਂ ਨੇ ਦੁੱਖ ਸੁੱਖ ਫੋਲਿਆ, ਇਹਦੇ ਬਾਰੇ ਤੇ ਕੋਈ ਮਾੜੀ ਚੰਗੀ ਕੀਤੀ ਨਹੀਂ। ਜੇ ਆਏ ਆ ਇੱਕ ਕੱਪ ਚਾਹ ਲਿਆਂਦਾ, ਤੁਸੀਂ ਬੈਠੇ ਉੱਠੇ ਇੱਕ ਕੱਪ ਚਾਹ ਚੰਗਾ ਲੱਗਦਾ? ਤੁਸੀਂ ਦੱਸੋ ਹਾਂ ਵੀ ਇਹ ਕਿੱਡੀ ਕੁ ਗੱਲ ਆ।
ਦੁੱਧ ਤੇ ਸਾਰਾ ਛੋਕਰੀਆਂ ਨੂੰ ਪਿਆਲ ਛੱਡਦੀ ਆ, ਕਿੱਥੇ ਦੁੱਧ ਸੀ ਜਿਹੜੇ ਮੈਂ ਚਾਹ ਇੰਨੀ ਬਣਾ ਲਿਆਉਂਦੀ? ਮੈਂ ਤੇ ਚੁੱਪ ਰਹੀ ਤੇਰੇ ਮੂੰਹ ਨੂੰ ਵੀ ਆਪਣੀ ਇੱਜ਼ਤ ਬਣੀ ਰਹੂਗੀ। ਨਾਲੇ ਤੇਰੀ ਮਾਸੀ ਨੇ ਕੀ ਨੀ ਗੱਲਾਂ ਕੀਤੀਆਂ ਨੀ, ਅਹੇ ਸ਼ਰੀਕਾਂ ਦੇ ਸਿਰ ਸ਼ਰੀਕਾਂ ਦੇ ਸਿਰ ਤੇ ਚੜ ਕੇ ਵਸੀਦਾ ਹੋਈਦਾ, ਸ਼ਰੀਕ ਤੇ ਸ਼ਰੀਕ ਹੁੰਦੇ ਆ।
ਚੱਲ ਚੱਲ ਕੋਈ ਗੱਲ ਨੀ, ਗੁੱਸੇ ਚ ਆਇਆ ਨਿਕਲ ਜਾਂਦੀ, ਐਵੇਂ ਨੀ ਗੁੱਸਾ ਕਰੀਦਾ, ਜੋ ਤੂੰ ਆ ਤੂੰ ਹੀ ਰਹਿਣਾ ਵਾ।
ਪਰ ਇਹਨਾਂ ਮੇਰਾ ਲਹੂ ਪੀਤਾ ਹੀ ਭੈਣ, ਹਾਂ ਤੈਨੂੰ ਮੈਂ ਦੱਸਾਂ।
ਕੋਈ ਗੱਲ ਨੀ, ਕੋਈ ਨੀ ਦੀਪ, ਤੂੰ ਵੀ ਏਦਾਂ ਨਾ ਲਾਇਆ ਕਰ ਦਿਲ ਦੇ ਉੱਤੇ।
ਹਾਂ
ਮੈਂ ਤੇ ਦੁਖੀ ਹੋ ਗਈ ਕਿਤੇ ਇਹੋ ਜਿਹੇ ਸੁਣ ਸੁਣ ਕੇ ਦੁਖੀ ਹੋ ਗਈ
ਹੋਰ ਲੜਾਈ ਵੇਖੋ, ਮੇਰੀ ਗੱਲ ਸੁਣ ਹੁਣ,
ਮਾਤਾ ਜੇ ਤੂੰ ਚੰਗੀ ਹੋਵੇ ਨਾ ਤੇ ਘਰ 'ਚ ਕਲਾ ਹੋਵੇ ਹੀ ਨਾ, ਤੈਨੂੰ ਮੈਂ ਦੱਸਾਂ।
ਮੈਨੂੰ ਜ਼ਹਿਰ ਦੇ ਘੋਲ ਕੇ ਇਹਦੇ ਵਿੱਚ ਘੋਲ ਦੇ, ਮੈਂ ਪੀ ਲਾਂ, ਕੰਮ ਨਿਬੜੂ।
ਆਵੇ ਮੈਂ ਨੀ ਦਿੰਦੀ ਤੇ ਨਾ ਮਹਾਰਾਜ ਉਹ ਕੰਮ ਕਰਾਵੇ ਸਾਡੇ
ਲਿਆ ਲੈ ਫੜ
ਮੇਰੀ ਗੱਲ ਸੁਣੋ, ਹੁਣ ਜੇ ਨਿਆਣੀਆਂ ਵਿਚਾਰੀਆਂ ਉਹ ਛੱਡ ਗਿਆ, ਤੁਸੀਂ ਪਾਲਣ ਡਏ ਤੇ ਪਰ ਤੁਹਾਡੀ ਜੈ ਜੈਕਾਰ ਹੋਣੀ ਆ।
ਕੋ। ਨੀ ਭੈਣੇ,
ਇਹਨਾਂ ਦੇ ਪਿ- ਪੈਰਾਂ ਪਿੱਛੇ ਰੱਬ ਤੈਨੂੰ ਵੀ ਦੇਵੇ।
ਨਿਆਣੀਆਂ ਨੂੰ ਮੈਂ ਕੀ ਕਹਿਨੀ ਆਂ, ਜੇ ਉਹ ਅੰਦਰ ਵੜ ਜਾਂਦੀਆਂ ਵਾਂ, ਚੱਲ ਕੋਈ ਨੀ ਖੇਡਦੀਆਂ ਮਲਦੀਆਂ ਗਾਹ ਪਾ ਆਉਂਦੀਆਂ। ਹੁਣ ਘਰਦਿਆਂ ਨੇ ਬੋਲਣਾ, ਬਗਾਨਿਆਂ ਨੇ ਤੇ ਨੀ ਸਮਝਾਉਣਾ ਧੀ ਭੈਣ ਨੂੰ।
ਕੋਈ ਗੱਲ ਨੀ, ਕਹਿਣਾ ਵੀ ਪੈਂਦਾ ਡੁੱਲੇ ਵਿਗੜੇ ਤੋਂ, ਕੋਈ ਨੀ।
ਪਰ ਇਹ ਨੀ ਉਹ ਕਹਿਣ ਦਿੰਦੀਆਂ, ਇਹਨਾਂ ਦੇ ਫੁੱਲ ਬਣਾ ਲਏ।
ਆਂਦੇ ਹੁੰਦੇ ਆ ਲੜਾਈ ਤੇ ਕਲਾ ਦਾ ਮੂੰਹ ਕਾਲਾ, ਘਰ ਦੇ ਵਿੱਚ ਓਦਾਂ ਹੀ ਨਹੀਂ ਪਾਉਣੀ ਚਾਹੀਦੀ। ਮੈਂ ਕਿਹਾ ਪਤਾ ਨੀ ਕੀ ਹੋਇਆ। ਚੱਲ ਆ ਤੂੰ ਵੀ ਕਰਿਆ ਕੰਮ, ਐਵੇਂ ਨੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਖੁੜਪੀ ਹੋਈਦਾ, ਚੰਗੇ ਨੀ ਲੱਗੀਦਾ।
ਹਾਂ ਚਲੋ ਕੋਈ ਨੀ, ਮੈਂ ਆਉਣੀ ਆਉਣ ਲੱਗੀ ਹਾਂ ਬਸ।
ਗਲਾਸ ਫੜਾ ਹਵੇ।